ਹੋ ਰਹੀ ਹੈ ਲਗਾਤਾਰ ਬਰਸਾਤ, ਲਗਾਤਾਰ ਬਰਸਾਤ ਨੇ ਵਧਾਈਆਂ ਲੋਕਾਂ ਦੀਆਂ ਮੁਸ਼ਕਿਲਾਂ। ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ। ਮੌਸਮ ਵਿਭਾਗ ਦੇ ਵੱਲੋਂ ਦਿੱਤਾ ਗਿਆ ਚਾਰ ਦਿਨਾਂ ਦਾ ਯੈਲੋ ਅਲਰਟ। ਬਰਸਾਤ ਨੇ ਦਿੱਤੀ ਹੈ ਗਰਮੀ ਅਤੇ ਉਮਸ ਤੋਂ ਕੁਝ ਰਾਹਤ। ਅਗਲੇ ਕੁਝ ਹੋਰ ਦਿਨਾਂ ਤੱਕ ਪੰਜਾਬ ਦੇ ਵਿੱਚ ਬਰਸਾਤ ਹੋ ਸਕਦੀ ਹੈ।
ਲੁਧਿਆਣਾ ਵਿੱਚ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਬਰਸਾਤ ਹੋ ਰਹੀ ਹੈਗੀ ਹੈ। ਅਗਰ ਅੱਜ ਦੀ ਗੱਲ ਕਰੀਏ ਤਾਂ ਸਵੇਰੇ ਤੜਕਸਾਰ ਤਿੰਨ ਵਜੇ ਤੋਂ ਲੁਧਿਆਣਾ ਦੇ ਵਿੱਚ ਲਗਾਤਾਰ ਬਰਸਾਤ ਜਿਹੜੀ ਹੈ ਜਾਰੀ ਹੈਗੀ ਹੈ ਔਰ ਇਹ ਬਰਸਾਤ ਜਿਹੜੀ ਹੈਗੀ ਹੈ ਜਿੱਥੇ ਲੋਕਾਂ ਨੂੰ ਗਰਮੀ ਅਤੇ ਉਮਸ ਤੋਂ ਰਾਹਤ ਦੇ ਰਹੀ ਹੈ, ਉੱਥੇ ਹੀ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕਾਂ ਲਈ ਜਿਹੜੀ ਹੈ ਮੁਸੀਬਤ ਦਾ ਕਾਰਨ ਵੀ ਬਣ ਰਹੀ ਹੈਗੀ ਹੈ। ਇਸ ਵਕਤ ਲੁਧਿਆਣਾ ਦੇ ਵਿੱਚ ਹਲੇ ਵੀ ਜਿਹੜੀ ਹੈ ਬਰਸਾਤ ਲਗਾਤਾਰ ਜਾਰੀ ਹੈ। ਤਸਵੀਰਾਂ ਲੁਧਿਆਣਾ ਦੇ ਸਮਰਾਲਾ ਚੌਕ ਦੀਆਂ ਨੇ, ਮੇਨ ਚੌਕ ਦੀਆਂ ਨੇ, ਜਿੱਥੋਂ ਚਾਰ ਰਸਤੇ ਔਰ ਚਾਰੇ ਦਿਸ਼ਾਵਾਂ ਨੂੰ ਜੋੜਨ ਵਾਲਾ ਇਹ ਚੌਕ ਹੈਗਾ। ਜਲੰਧਰ, ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਵਾਲੀ ਸਾਈਡ ਜਾਣ ਵਾਲੇ ਲੋਕਾਂ ਲਈ ਇਹ ਅਹਿਮ ਰਸਤਾ ਹੈ, ਜਿੱਥੇ ਫੋਕਲ ਪੁਆਇੰਟ ਤੋਂ ਲੈ ਕੇ ਸ਼ਹਿਰ ਦੇ ਅੰਦਰੂਨੀ ਰਸਤਿਆਂ ਨੂੰ ਇਹ ਜੋੜਦਾ ਹੋਇਆ ਚੌਕ ਹੈ, ਜਿੱਥੇ ਟ੍ਰੈਫਿਕ ਹਮੇਸ਼ਾ ਜਿਹੜੀ ਹੈ ਭਾਰੀ ਟ੍ਰੈਫਿਕ ਦੇਖਣ ਨੂੰ ਮਿਲਦੀ ਹੈ। ਇਸ ਜਗ੍ਹਾ ਤੇ ਲਗਾਤਾਰ ਬਰਸਾਤ ਹੋਣ ਦੇ ਨਾਲ ਲੋਕਾਂ ਨੂੰ ਖਾਸੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਉੱਥੇ ਹੀ ਲੋਕਾਂ ਨੂੰ ਗਰਮੀ ਅਤੇ ਉਮਸ ਤੋਂ ਵੀ ਕਿਤੇ ਨਾ ਕਿਤੇ ਰਾਹਤ ਜਿਹੜੀ ਹੈ ਉਹ ਜ਼ਰੂਰ ਮਿਲੀ ਹੈ। ਲੇਕਿਨ ਇਸ ਭਾਰੀ ਬਰਸਾਤ ਨੇ ਲੋਕਾਂ ਲਈ ਮਾਮੂਲੀ ਤਕਲੀਫਾਂ ਜਿਹੜੀਆਂ ਨੇ ਜ਼ਰੂਰ ਖੜੀਆਂ ਕਰ ਦਿੱਤੀਆਂ ਨੇ। ਹਾਲਾਂਕਿ ਬਰਸਾਤ ਜਿਹੜੀ ਹੈ ਰੁਕ ਰੁਕ ਕੇ ਹੋ ਰਹੀ ਹੈ, ਕਦੀ ਤੇਜ਼ ਹੁੰਦੀ ਹੈ ਔਰ ਕਦੀ ਜਿਹੜੀ ਹੈਗੀ ਆ ਆਰਾਮ ਨਾਲ ਔਰ ਹੌਲੀ ਬਰਸਾਤ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਲੇਕਿਨ ਲਗਾਤਾਰ ਮੀਂਹ ਪੈ ਰਿਹਾ, ਲਗਾਤਾਰ ਬਰਸਾਤ ਹੋ ਰਹੀ ਹੈ, ਪਾਣੀ ਗਿਰਦਾ ਜਾ ਰਿਹਾ, ਸੜਕਾਂ ਦੇ ਉੱਤੇ ਲੰਬਾ ਜਾਮ ਦੇਖਣ ਨੂੰ ਮਿਲ ਰਿਹਾ। ਸਮਰਾਲਾ ਚੌਕ ਦੀਆਂ ਤਸਵੀਰਾਂ ਨੇ, ਜਿੱਥੇ ਆਮ ਲੋਕ ਜਿਹੜੇ ਨੇ ਪੁਲਾਂ ਦੇ ਥੱਲੇ ਖੜ ਕੇ ਸ਼ੈਲਟਰ ਲੈਣ ਲਈ ਮਜਬੂਰ ਹੋ ਚੁੱਕੇ ਨੇ। ਬਰਸਾਤ ਤੋਂ ਬਚਣ ਲਈ, ਪਾਣੀ ਤੋਂ ਬਚਣ ਲਈ, ਆਪਣੇ ਆਪ ਨੂੰ ਗਿੱਲੇ ਹੋਣ ਤੋਂ ਬਚਾਉਣ ਲਈ ਇਹ ਸ਼ੈਲਟਰ ਲਿੱਤਾ ਜਾ ਰਿਹਾ ਹੈਗਾ। ਹਾਲਾਂਕਿ ਹੁਣ ਥੋੜਾ ਜਿਹਾ ਮੌਸਮ ਜ਼ਰੂਰ ਖੁੱਲਿਆ, ਥੋੜੀ ਜਿਹੀ ਬਰਸਾਤ ਘੱਟ ਹੋਈ ਹੈ। ਮੈਂ ਤੁਹਾਨੂੰ ਖੁਦ ਤਸਵੀਰਾਂ ਦਿਖਾ ਦਿੰਦਾ, ਸੜਕ ਤੇ ਮੈਂ ਇਸ ਵਕਤ ਖੜਾ, ਲੇਕਿਨ ਹਲੇ ਵੀ ਹਲਕੀ ਹਲਕੀ ਬਰਸਾਤ ਜਿਹੜੀ ਹੈ ਕਿਤੇ ਨਾ ਕਿਤੇ ਜਾਰੀ ਹੈ। ਲੇਕਿਨ ਸੜਕਾਂ ਤੇ ਖੜਾ ਪਾਣੀ ਤੇ ਆਮ ਲੋਕ ਜਿਹੜੇ ਨੇ ਨਿਕਲਦੇ ਹੋਏ ਇਹ ਦੇਖ ਰਹੇ ਨੇ ਕਿ ਬਰਸਾਤ ਰੁਕੇ ਤੇ ਉਹ ਆਪਣੇ ਕੰਮਾਂ ਕਾਰਾਂ ਤੇ ਜਾਣ। ਬਰਸਾਤੀਆਂ ਜਿਹੜੀਆਂ ਨੇ ਲੋਕ ਪਹਿਨ ਕੇ ਚੱਲ ਰਹੇ ਨੇ, ਛਤਰੀਆਂ ਲੈ ਕੇ ਜਾਇਆ ਜਾ ਰਿਹਾ ਬਰਸਾਤ ਤੋਂ ਬਚਣ ਲਈ। ਲੇਕਿਨ ਚਾਰ ਦਿਨਾਂ ਦਾ ਜਿਹੜਾ ਇਹ ਮੌਨਸੂਨ ਵਿਭਾਗ ਵੱਲੋਂ, ਮਾਫ ਕਰਨਾ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀਗਾ ਕਿ ਚਾਰ ਦਿਨ ਭਾਰੀ ਬਰਸਾਤ ਹੋ ਸਕਦੀ ਹੈ। ਅਗਰ ਪਹਾੜੀ ਇਲਾਕਿਆਂ ਦੀ ਗੱਲ ਕਰੀਏ ਤਾਂ ਉੱਥੇ ਹਾਲਾਤ ਇਸ ਤੋਂ ਵੀ ਜ਼ਿਆਦਾ ਮਾੜੇ ਨੇ। ਲਗਾਤਾਰ ਬਰਸਾਤ ਹੋ ਰਹੀ ਹੈ, ਨਹਿਰਾਂ ਜਿਹੜੀਆਂ ਨੇ, ਨਦੀਆਂ ਜਿਹੜੀਆਂ ਨੇ ਉਫਾਨ ਤੇ ਹੈ ਔਰ ਖਾਸ ਕਰ ਪੰਜਾਬ ਦੇ ਵਿੱਚੋਂ ਨਿਕਲਦੀ ਬਿਆਸ ਨਦੀ ਦੀ ਗੱਲ ਕਰੀਏ ਤਾਂ ਉਹਦਾ ਵੀ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਲੋਕਾਂ ਨੂੰ ਹਦਾਇਤ ਕੀਤੀ ਜਾ ਰਹੀ ਹੈਗੀ ਹੈ ਕਿ ਪਹਾੜੀ ਇਲਾਕਿਆਂ ਤੇ ਜਾਣ ਵਾਲੇ ਲੋਕ ਜਿਹੜੇ ਨੇ ਆਪਣਾ ਧਿਆਨ ਜ਼ਰੂਰ ਰੱਖਣ। ਪਰ ਇੱਥੇ ਲੁਧਿਆਣਾ ਦੇ ਵਿੱਚ ਅੱਜ ਸਵੇਰੇ ਤੜਕਸਾਰ ਤੋਂ ਹੋ ਰਹੀ ਭਾਰੀ ਬਰਸਾਤ ਲੋਕਾਂ ਲਈ ਕਿਤੇ ਨਾ ਕਿਤੇ ਥੋੜੀ ਜਿਹੀ ਮੁਸੀਬਤ ਦਾ ਕਾਰਨ ਜ਼ਰੂਰ ਬਣਦੀ ਹੋਈ ਨਜ਼ਰ ਆ ਰਹੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਦੇ ਨਾਲ। ਬਰਸਾਤ 'ਚ ਨਿਕਲਣਾ ਥੋੜਾ ਜਿਹਾ ਕਿਤੇ ਨਾ ਕਿਤੇ ਔਖਾ ਲੱਗ ਰਿਹਾ ਹੈ।
ਬਹੁਤ ਮੁਸ਼ਕਿਲ ਹੈ ਜੀ। ਸੀਵਰੇਜ ਦੀ ਅਹ, ਹਰ ਜਗ੍ਹਾ ਦੇਖ ਲਓ ਪ੍ਰੋਬਲਮ ਆ ਰਹੀ ਹੈ, ਖੱਡਿਆਂ ਦੀ ਪ੍ਰੋਬਲਮ ਆ ਰਹੀ ਹੈ। ਰਿਸਕ ਤਾਂ ਹੈ ਹੀ ਹੈ ਬਰਸਾਤ 'ਚ। ਸੀ ਦੇਖ ਲਓ, ਰੋਡ ਦੀ ਕੋਈ ਹੈ ਨਹੀਂ ਹੈ, ਸੀਵਰੇਜ ਜਗ੍ਹਾ ਜਗ੍ਹਾ ਤੇ ਪਾਣੀ ਭਰੇ ਹੋਏ ਹੈ। ਦਰਿਆ ਦੇਖ ਲਓ, ਬੁੱਢਾ ਦਰਿਆ ਦੇਖ ਲਓ ਲੁਧਿਆਣੇ ਦਾ, ਉਹ ਵੀ ਓਵਰਫਲੋ ਹੋ ਰਿਹਾ ਔਰ ਨਹੀਂ।
ਕੰਮਾਂ ਕਾਰਾਂ ਤੇ ਕਿੰਨਾ ਕੁ ਅਸਰ ਪੈ ਰਿਹਾ ਕੰਮ ਤੇ ਜਾਣ ਲਈ?
ਬਹੁਤ ਬਹੁਤ ਔਖਾ ਹੈ, ਬਹੁਤ ਔਖਾ ਹੈ, ਮੁਸ਼ਕਿਲ ਹੈ।
ਤੁਸੀਂ ਦੇਖ ਸਕਦੇ ਹੋ ਇਸ ਵਕਤ ਇਹ ਜਿਹੜੀਆਂ ਛਤਰੀਆਂ ਲੱਗੀਆਂ ਹੋਈਆਂ ਨੇ, ਉਹਦੇ ਨੀਚੇ ਕਿਤੇ ਨਾ ਕਿਤੇ ਸ਼ੈਲਟਰ ਲੈ ਕੇ ਪਾਣੀ ਤੋਂ ਬਚਣ ਦੀ, ਬਰਸਾਤ ਤੋਂ ਬਚਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਕੰਮਾਂ ਤੇ ਜਾਣਾ ਵੀ ਜ਼ਰੂਰੀ ਹੈ। ਔਰ ਲੁਧਿਆਣੇ ਵਿੱਚ ਹੋ ਰਹੀ ਲਗਾਤਾਰ ਬਰਸਾਤ ਜਿਹੜੀ ਹੈ ਉਹ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਗਰਮੀ ਤੇ ਉਮਸ ਤੋਂ ਤਾਂ ਰਾਹਤ ਦੇ ਰਹੀ ਹੈ, ਪਰ ਸੜਕਾਂ ਤੇ ਖੜਿਆ ਲੌਕ ਹੋਇਆ ਗੰਦਾ ਸੀਵਰੇਜ ਦਾ ਪਾਣੀ ਅਤੇ ਟੋਏ ਟਿੱਬੇ ਕਿਤੇ ਨਾ ਕਿਤੇ ਆਮ ਲੋਕਾਂ ਦੀਆਂ ਮੁਸੀਬਤਾਂ ਵੀ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ। ਲੁਧਿਆਣਾ ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ।